ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਹਾਨੂੰ ਵੀ ਕਿਸੇ ਪਦਾਰਥ ਦੀ ਲੋੜ ਆ ਤੇ ਉਹ ਤਿੰਨ ਜਾਂ ਚਾਰ ਘੰਟੇ ਨਹੀਂ ਬੈਠ ਸਕਦੇ ਜਾਪ ਲਈ, ਨਾਮ ਨਹੀਂ ਨਾ ਜਪਦੇ ਜਿਹੜੇ, ਬਸ ਉਹ ਇੰਨਾ ਕੁ ਕੰਮ ਕਰ ਲਿਓ, ਦੋ ਤੋਂ ਤਿੰਨ ਵਿੱਚ ਜਿੰਨੇ ਵੀ ਦੁਨੀਆ ਤੇ ਇਨਸਾਨ ਬਣਾਏ ਨੇ ਉਹਨਾਂ ਦੀ ਅੱਖ ਆ ਜੀ ਜਿਹੜੀ ਦੋ ਤੋਂ ਤਿੰਨ ਦੇ ਵਿਚਕਾਰ ਜ਼ਰੂਰ ਖੁੱਲ੍ਹਦੀ ਆ। ਉਸ ਟਾਈਮ ਤੁਸੀਂ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਕੇ ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮੈਨੂੰ ਆਹ ਚੀਜ਼ ਚਾਹੀਦੀ ਆ, ਇਹ ਕਹਿ ਕੇ ਸੌਂ ਜਾਵੋ, ਫਿਰ ਦੇਖੋ ਕਿਵੇਂ ਕਿਰਪਾ ਹੁੰਦੀ। ਮਹਾਂਪੁਰਖ ਜੀ ਵੀ ਕਹਿੰਦੇ ਹੁੰਦੇ ਸੀ ਵੀ ਹਫ਼ਤਾ ਕੁ ਤੁਸੀਂ ਇਹ ਕਰ ਲਓਗੇ ਨਾ, ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ ਆ, ਫਿਰ ਦੇਖਿਓ ਕਿਵੇਂ ਕਿਰਪਾ ਹੁੰਦੀ। ਵੈਸੇ ਜੇ ਤੁਸੀਂ ਇਹਨੂੰ ਹਰ ਰੋਜ਼ ਵੀ ਬਣਾ ਸਕਦੇ ਹੋ, ਇਹਨੂੰ ਨੇਮ ਹੀ ਬਣਾ ਲਓ ਵੀ ਤੁਸੀਂ ਹਰ ਰੋਜ਼ ਇਹਦਾ ਜਾਪ ਆ ਜਿਹੜਾ ਮੂਲ ਮੰਤਰ ਦਾ ਕਰਨਾ ਹੀ ਕਰਨਾ ਆ, ਠੀਕ ਆ। ਜ਼ਰੂਰੀ ਨਹੀਂ ਵੀ ਤੁਸੀਂ ਹਫ਼ਤਾ ਹੀ ਕਰਨਾ ਆ, ਕਿਉਂਕਿ ਜੀ ਮਹਾਂਪੁਰਖ ਜੀ ਕਹਿੰਦੇ ਨੇ ਵੀ ਬਾਰਾਂ ਤੋਂ ਲੈ ਕੇ ਤਿੰਨ ਦੇ ਵਿੱਚ ਜਿਹੜਾ ਸਮਾਂ ਹੁੰਦਾ ਜੀ, ਉਸ ਵੇਲੇ ਰੱਬ ਕੀੜੀਆਂ ਦੀ ਵੀ ਸੁਣਦਾ ਆ, ਫਿਰ ਤੇਰੀ ਕਿਉਂ ਨਹੀਂ ਸੁਣੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।